ਡੌਨ ਸਾਹਿਬ ਤਿਆਰ ਨਹੀਂ ਹੋਏ ਹਲੇ? ਤੈਨੂੰ ਕਦੋਂ ਦੇ ਆਵਾਜ਼ਾਂ ਮਾਰੀ ਜਾਂਦੇ ਲਾਲਾ ਸਾਹਿਬ।
ਨਾ, ਮੈਨੂੰ ਆਵਾਜ਼ ਨਹੀਂ ਮਾਰੀ। ਮੈਨੂੰ ਮੇਰੇ ਵਾਲੇ ਨੇ ਟਾਈਮ ਦਿੱਤਾ, ਕਹਿੰਦਾ 10 ਮਿੰਟ ਦਿੱਤੇ ਤੈਨੂੰ, ਆਰਾਮ ਨਾਲ ਤਿਆਰ ਹੋ।
ਤੇਰੇ ਵਾਲੇ ਨੇ?
ਮੇਰੇ ਵਾਲੇ।
ਓ ਮਾਈ ਗੌਡ, ਤੇਰੇ ਵਾਲਾ। ਇੱਧਰ ਵੀ ਸਾਡੀਆਂ ਕੁੜੀਆਂ ਤਿਆਰ ਹੋਈਆਂ ਦੀਆਂ ਨੇ ਭਾਈ। ਤੇ ਅੱਜ ਆਪਾਂ ਆਏ ਹੋਏ ਆ ਸਾਰੇ ਜਾਣੇ ਇੰਦਰ ਵੀਰੇ ਦੇ ਜੱਟ ਬੀਟ ਰਿਕਾਰਡ ਤੇ, ਹਨਾ?
ਜੱਸੇ ਦੇ ਵਿਆਹ ਤੇ।
ਜੱਸੇ ਦੇ ਵਿਆਹ ਤੇ, ਇੰਦਰ ਵੀਰੇ ਦੇ ਚੈਨਲ ਤੇ ਅਸੀਂ ਸਾਰੇ ਜਾਣੇ ਆਏ ਹੋਏ ਆ ਵਿਆਹ ਤੇ।
ਮਨਿੰਦਰ ਦੇ ਵਿਆਹ ਤੇ।
ਮਨਿੰਦਰ ਤੇ ਜੱਸੇ ਦੇ ਵਿਆਹ ਤੇ। ਯੈਸ, ਆਹ ਤੇ ਇੱਧਰ ਸਾਡੀ ਮਨਿੰਦਰ, ਇਹਦੇ ਵਿਆਹ ਤੇ ਆਏ ਆ। ਹੈਂ?
ਕੰਬਾਈਨ।
ਓਕੇ। ਇੱਧਰ ਸਾਡੇ ਕੁਲਦੀਪ ਦੋਸਾਂਝ ਭੈਣ, ਕੀ ਗਵਾਚ ਗਿਆ?
ਮੈਂ ਖਜੂਰਾਂ ਖਾ ਰਹੀ ਹਾਂ, ਨਾਲ ਬਾਲੀ ਗਵਾਚੀ ਹੋਈ।
<laughs> ਇੱਕ ਚੀਜ਼ ਹੀ ਹੋਣਾ, ਜਾਂ ਖਜੂਰਾਂ ਖਾਣਾ ਜਾਂ ਬਾਲੀ ਦੇ ਆ ਲਿਓ। ਆ ਚਰਨੋ, ਹਾਂ ਫਿਰ ਹੋ ਗਈ ਤਿਆਰ?
ਮੈਂ ਦੋਹੇ ਸਿੱਖੀ ਜਾਂਦੀ ਆ ਵੀ ਫਿਰ ਗਾਉਣਾ ਪਊਗਾ ਨਾ।
ਗੋਹਾ ਆ, ਦੋਹਾ। ਬੋਹਾ ਬੋਹਾ ਹੀ ਕਹਿਤਾ ਸੀ, ਦੋਹਾ, ਦੋਹਾ, ਸੌਰੀ, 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 ਦੋਹਾ ਹੋ ਗਿਆ। ਇੱਧਰ ਕੀ ਹੋ ਗਿਆ, ਪਰਦਾ ਪੁਰਦਾ ਛੇੜ ਲਿਆ। ਇੱਧਰ ਵੀ ਤੁਹਾਨੂੰ ਦਿਖਾਉਣੇ ਆ, ਸਾਡੇ ਕਲਾਕਾਰ ਬੈਠੇ ਨੇ ਭਾਈ, ਤਿਆਰ ਹੋ ਕੇ ਬਾਗੇ ਨੇ। ਲਓ ਜੀ ਫਿਰ, ਕਿਵੇਂ ਹੋ ਜੀ?
ਬਹੁਤ ਵਧੀਆ। ਠੀਕ ਹੈ, ਠੀਕ ਹੈ, ਫਿਰ ਓਕੇ ਨਾ, ਓਕੇ।
ਓਕੇ, ਫੋਨ ਕਰ ਰਹੇ ਸੀ, ਕਿਵੇਂ ਹੋ?
ਬਹੁਤ ਵਧੀਆ ਬੱਬੂ, ਤੂੰ ਸੁਣਾ ਪੁੱਤ, ਚੜ੍ਹਦੀ ਕਲਾ?
ਮੈਂ ਕਿਹਾ ਚੜ੍ਹਦੀ ਕਲਾ ਹੀ, ਤੁਸੀਂ ਦੱਸੋ, ਚੜ੍ਹਦੀ ਕਲਾ ਚੋਂ ਪੂਰੇ?
ਆਨੰਦਮਈ ਆਨੰਦ।
ਓਕੇ।
ਹੁਣ ਜ਼ਿਆਦਾ ਚੜ੍ਹਦੀ ਕਲਾ ਚ ਹੋ ਗਏ ਕਿਉਂਕਿ ਤੁਹਾਡੇ ਚਿਹਰੇ ਦੇਖ ਲਏ, ਉਹ ਪਿਆਰਿਆਂ ਦੇ ਚਿਹਰੇ ਦੇਖ ਲਏ ਜਿਨ੍ਹਾਂ ਨੂੰ ਤਰਸਦੇ ਹੁੰਦੇ ਆ ਹਮੇਸ਼ਾ ਮਿਲਣ ਨੂੰ।
ਨਹੀਂ,
ਤੇ ਕਿਉਂਕਿ ਉਰੇ ਜਿੰਨੇ ਵੀ ਉਹ ਪਿਆਰੇ, ਤਕਰੀਬਨ ਲਗਭਗ ਉਹ ਮਿੱਤਰ ਮਿਲੇ ਨੇ ਉਰੇ, ਉਹ ਸੱਜਣ ਮਿਲੇ ਨੇ ਜਿਹੜੇ ਸੱਚੀਓ ਮੇਰੇ ਦਿਲਾਂ ਦੇ ਬਹੁਤ ਕਰੀਬ ਨੇ, ਕਿਉਂਕਿ ਉਹਨਾਂ ਨਾਲ ਕੰਮ ਕਰਕੇ ਮਨ ਨੂੰ ਬਹੁਤ ਖੁਸ਼ੀ ਮਿਲਦੀ ਹੈ। ਅੱਜ ਉਹਨਾਂ ਨੂੰ ਵੀ ਮਿਲਿਆ। ਰਵੀ ਫੜ।
Okay, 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 okay.
ਹਾਂ, ਆ ਜਾਓ।
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਨਾ ਅਸੀਂ ਬਹੁਤ ਸਾਰੇ ਆਰਟਿਸਟ ਇਕੱਠੇ ਹੋਏ ਵੇ ਆ ਤੇ ਅਸੀਂ ਆਏ ਹੋਏ ਆ ਇੰਦਰ ਵੀਰੇ ਦੇ ਸ਼ੂਟ ਤੇ ਛਾਜਲਾ, ਤੇ ਵੈਸੇ ਉਹਨਾਂ ਦਾ ਪਿੰਡ ਛਾਜਲੀ ਆ। ਤੇ ਪਰਸੋਂ ਹੀ ਮੇਰੀ ਭਾਜੀ ਨਾਲ ਹਜੇ ਗੱਲ ਹੋਈ ਸੀ ਤੇ ਅੱਜ ਅਸੀਂ ਸ਼ੂਟ ਤੇ ਇਕੱਠੇ ਹੋ ਗਏ, ਪਰ ਇੱਥੇ ਇੱਕ ਰੂਹ ਨਹੀਂ ਆਈ ਅੱਜ। ਅੱਜ ਬੜੀਆਂ ਸੋਹਣੀਆਂ ਸੋਹਣੀਆਂ ਰੂਹਾਂ ਆਈਆਂ। ਆਜਾ ਕਮਲ, ਬੜੀਆਂ ਸੋਹਣੀਆਂ ਸੋਹਣੀਆਂ ਰੂਹਾਂ ਆਈਆਂ ਨੇ ਤੇ ਕੋਈ ਆਰਟਿਸਟ ਨਹੀਂ ਛੱਡਿਆ ਹੋਇਆ। ਇੰਨਾ ਖਰਚਾ ਜਿਹੜਾ ਸ਼ੂਟਿੰਗ ਤੇ ਕੋਈ ਜੇਰੇ ਵਾਲਾ ਹੀ ਕਰ ਸਕਦਾ ਇੱਕ ਦਿਨ 'ਚ, ਹਨਾ? ਬਿਲਕੁਲ। ਤੇ ਹੋਰ ਫਿਰ ਕੀ ਕਹਿਣਾ, ਕਮਲ ਦਾ ਗਾਣਾ ਤੁਸੀਂ ਸਾਰਿਆਂ ਨੇ ਵੇਖਿਆ, ਮੈਂ ਸ਼ੇਅਰ ਵੀ ਕੀਤਾ ਸੀ ਤੇ ਬਹੁਤ ਸਾਰਾ ਪਿਆਰ ਦਿੱਤਾ। ਅੱਗੇ ਵੀ ਇਹ ਕੁੜੀ ਦੇ ਸੌਂਗ ਆਉਣੇ ਆ।
ਪਿਆਰ ਦਿੱਤਾ ਤੇ ਦੀਦੀ ਦੀ ਸਪੋਰਟ ਨਾਲ ਸੱਚੀ ਮੈਂ ਮਤਲਬ ਮੇਰਾ ਗਾਣਾ ਬਹੁਤ ਵਧੀਆ ਚੱਲਿਆ। ਜਿੰਨਾ ਇਹਨਾਂ ਨੇ ਸ਼ੇਅਰ ਕੀਤਾ ਸੀ ਨਾ, ਸਾਰਿਆਂ ਨੇ ਲਗਭਗ ਰੀਲਸ ਬਣਾਈਆਂ ਨੇ ਤੇ ਦੁਬਾਰੇ ਵੀ ਬਣਾ ਦੇ, ਕੋਈ ਗੱਲ ਨਹੀਂ। ਤੇ ਨਵਾਂ ਗਾਣਾ ਛੇਤੀ ਲੈ ਕੇ ਆਵਾਂਗੇ।
ਬਹੁਤ ਛੇਤੀ ਇਹਨੇ ਲਾਈਵ ਸ਼ੋਅ ਲਾਉਣੇ ਸਟਾਰਟ ਕਰਨੇ ਆ, ਕਿਉਂਕਿ ਮੈਂ ਇਹਨੂੰ ਸਮਝਾਇਆ ਕਿ ਕੱਲਾ ਆਪਾਂ ਰਿਕਾਰਡਿੰਗ ਜਾਂ ਸਟੂਡੀਓ ਕਲਾਕਾਰ ਨਹੀਂ ਬਣਨਾ। ਦੇਖੋ ਭਾਜੀ, ਕਿਉਂਕਿ ਆਪਾਂ ਆਡੀਅੰਸ ਚ ਆਉਣਾ, ਗਾਉਣਾ, ਇੱਕ ਦਿਨ ਥੋੜਾ ਗਾਵਾਂਗੇ, ਕੱਲ ਨੂੰ ਵੱਧ ਗਾਵਾਂਗੇ, ਐਂ ਗਾਉਂਦੇ ਗਾਉਂਦੇ ਆਪਾਂ ਪ੍ਰੋਫੈਸ਼ਨਲ ਹੋ ਜਾਵਾਂਗੇ। ਤੇ ਇੱਧਰ ਸਾਡੇ ਭਾਜੀ ਇੱਕ ਨਾਟਕ ਤਿਆਰ ਕਰ ਰਹੇ ਨੇ, ਬਹੁਤ ਛੇਤੀ ਉਹ ਨਾਟਕ ਆ ਜਿਹੜਾ ਤੁਹਾਡੇ ਸਾਰੇ ਸਰੋਤਿਆਂ ਦੇ ਭੈਣ ਭਰਾਵਾਂ ਦੇ ਲਈ ਲੈ ਕੇ ਆਉਣਗੇ। ਤੇ ਮਾੜਾ ਜਿਹਾ ਜਾਣਕਾਰੀ ਦੇ ਦਿਓ।
ਜੀ, ਨਾਟਕ ਹੋਊਗਾ ਅੱਜ ਦਾ ਪੰਜਾਬ। ਜੇ ਪੰਜਾਬ ਦੀ ਕੋਈ ਗੱਲ ਹੋਊਗੀ ਤਾਂ ਪੰਜਾਬ ਦੇ ਵਿੱਚ ਕਿਹੜਾ ਇੱਕ ਮੁੱਦਾ, ਹਜ਼ਾਰਾਂ ਮੁੱਦੇ ਨੇ ਔਰ ਉਹਨਾਂ ਹਜ਼ਾਰਾਂ ਮੁੱਦਿਆਂ ਨੂੰ ਆਪਾਂ ਇੱਕ ਸਾਰ ਇੱਕ ਥਾਂ ਤੇ ਤਕਰੀਬਨ ਸਵਾ ਘੰਟੇ ਦੇ ਪਲੇ ਦੇ ਵਿੱਚ ਆਪਾਂ ਦੇਖਾਂਗੇ ਔਰ ਕੱਲੇ ਸਵਾਲ ਨਹੀਂ ਚੱਕੇ ਜਾਣਗੇ, ਉਹਨਾਂ ਦੇ ਆਨਸਰ ਵੀ ਕੱਢੇ ਜਾਣਗੇ, ਉਹਨਾਂ ਦਾ ਕੀ ਪੰਜਾਬ ਦਾ ਜਿਹੜਾ ਮੁੱਦਾ ਚੱਕਾਂਗੇ, ਉਹਦਾ ਹੱਲ ਕੀ ਆ, ਉਹ ਵੀ ਨਾਲ ਨਾਲ ਦੱਸਾਂਗੇ। ਸੋ ਮੈਨੂੰ ਮੇਰੇ ਇਹ ਜਿੰਨੇ ਵੀ ਪਿਆਰੇ ਦਰਸ਼ਕ ਨੇ, ਉਹ ਬੱਬੂ ਨੂੰ ਬਹੁਤ ਪਿਆਰ ਕਰਦੇ ਨੇ, ਤਾਂ ਹੀ ਤੁਸੀਂ ਸਾਰੇ ਲਾਈਕ ਕਰਦੇ ਹੋ। ਬੱਬੂ, ਇੱਕ ਤਾਂ ਹੁੰਦੀ ਹੈ ਕਿ ਤੁਸੀਂ ਸਿਰਫ ਪਰਦੇ ਦੇ ਮੂਹਰੇ ਦੇਖਦੇ ਹੋ ਵੀ ਬੜੀ ਅੱਛੀ ਆ, ਜਾਂ ਕਰੈਕਟਰਾਂ ਦੇ ਵਿੱਚ ਕਈ ਵਾਰੀ ਕਰੂਰ ਵੀ ਦੇਖਦੇ ਹੋ, ਕਈ ਵਾਰੀ ਮਾੜੇ ਕਰੈਕਟਰ ਵੀ ਆਪਾਂ ਕਰਨੇ ਪੈਂਦੇ ਨੇ, ਮਾੜੀ ਸੱਸ ਦੇ, ਮਾੜੀ ਨਣਦ ਦੇ, ਮਾੜੇ ਉਹ ਨਾ ਕਰੈਕਟਰ, ਪਰ ਬਹੁਤ ਪਿਆਰੀ ਬੱਚੀਆਂ ਦੇ ਵਿੱਚੋਂ ਬੱਚਾ ਉਹਨਾਂ ਚੋਂ ਆ ਜਿਹਨੇ ਜੜ੍ਹਾਂ ਤੋਂ ਲੈ ਕੇ, ਧਰਤੀ ਤੋਂ ਲੈ ਕੇ ਅਸਮਾਨ ਤੱਕ ਦਾ ਸਫ਼ਰ ਤੈਅ ਕੀਤਾ ਔਰ ਹਰ ਇੱਕ ਜਗ੍ਹਾ ਤੇ ਆਪਣੀ ਇੱਜ਼ਤ ਕਮਾਈ ਆ। ਸਭ ਤੋਂ ਔਖਾ ਕਹਿੰਦਾ ਦਿਲਾਂ ਤੇ ਰਾਜ ਕਰਨਾ, ਇਹਨੇ ਸਿੱਧੀ ਦਿਲਾਂ ਦੇ ਉੱਤੇ ਰਾਜ ਕੀਤਾ। ਲੋਕ ਕਿਸੇ ਨੂੰ ਨਾ ਦਿਮਾਗ ਤੇ ਬਿਠਾ ਲੈਂਦੇ ਨੇ, ਕਿਸੇ ਨੂੰ ਕਿਤੇ ਬਿਠਾ ਲੈਂਦੇ, ਪਰ ਦਿਲ ਦੇ ਵਿੱਚ ਜਗ੍ਹਾ ਕਿਤੇ ਸੌਖੀ ਨਹੀਂ ਮਿਲਦੀ। ਸੋ ਬੱਬੂ ਨੇ ਲੋਕਾਂ ਦੇ ਵਿੱਚ ਦਿਲਾਂ 'ਚ ਜਗ੍ਹਾ ਬਣਾਈ।
Thank you, thank you. ਅਸੀਂ ਗੁਰਚੇਤ ਭਾਜੀ ਦੇ ਵੀਡੀਓ ਕੀਤੇ ਸੀਗੇ ਉਦੋਂ, ਅਸੀਂ ਉਦੋਂ ਵੀ ਮਿਲੇ ਸੀਗੇ, ਹੈ ਨਾ, ਤੇ ਸਾਨੂੰ ਉਦੋਂ ਵੀ ਸੈੱਟ ਤੇ ਪਹਿਲੀ ਵਾਰ ਮਿਲ ਕੇ ਇਹ ਨਹੀਂ ਲੱਗਿਆ ਕਿ ਅਸੀਂ ਪਹਿਲੀ ਵਾਰ ਮਿਲੇ ਹਾਂ। ਉਦੋਂ ਤੁਸੀਂ ਮੇਰੇ ਹਸਬੈਂਡ ਦਾ ਕਰੈਕਟਰ ਕਰ ਰਹੇ
ਪਰ ਉਹ ਫਿਲਮ ਮੇਰੀ ਬੇਬੇ।
ਮੇਰੀ ਬੇਬੇ,
ਇੰਨੀ ਚੱਲੀ ਆ ਔਰ ਲੋਕਾਂ ਨੇ ਇੰਨਾ ਪਿਆਰ ਦਿੱਤਾ ਉਹਨੂੰ।
ਬਹੁਤ ਪਿਆਰ ਦਿੱਤਾ। ਸਾਡਾ ਉਦੋਂ ਹਸਬੈਂਡ ਵਾਈਫ ਦਾ ਕਰੈਕਟਰ ਸੀਗਾ, ਸਾਡੀ ਕਾਫੀ ਲੜਾਈ ਵੀ ਹੋਈ ਆ।
ਪਰ ਅਸੀਂ ਊਂ ਹੈ ਭੈਣ ਭਾਈ ਆ।
ਪਰ ਕੀ ਕਰੀਏ, ਕਲਾਕਾਰਾਂ ਦੀ ਇਹੀ ਮਜਬੂਰੀ ਹੁੰਦੀ ਆ। ਕਲਾਕਾਰ ਚਾਹੇ ਭੈਣ ਭਾਈ ਹੋਣ, ਜਦੋਂ ਗੱਲ ਕਲਾਕਾਰੀ ਦੀ ਆ ਜਾਂਦੀ ਤੇ ਉੱਥੇ ਨਾ ਫਿਰ ਸਾਨੂੰ ਕਰੈਕਟਰ ਨਿਭਾਉਣੇ ਹੀ ਪੈਂਦੇ ਆ, ਆਪਾਂ ਜਵਾਬ ਦੇ ਹੀ ਨਹੀਂ ਸਕਦੇ।
ਹਾਂ, ਹੁਣ ਆ ਮੇਰੀ ਭੈਣ ਅਮਰਤ, ਅਮਰਤ ਭੈਣ, ਅਮਰਤ ਭੈਣ, ਅਮਰਤ ਭੈਣ। ਹੁਣ ਅਸੀਂ ਭੈਣ ਭਾਈ ਆ ਤੇ ਇਹ ਅੱਜ ਇੱਥੇ ਫੇਰ ਮੀਆਂ ਬੀਬੀ ਬਣ ਗਏ ਨਾ। ਸੋ ਇਹ ਪਤਾ ਨਹੀਂ ਲੱਗਦਾ ਹੈ ਨਾ। ਨਹੀਂ, ਅੱਜ ਤਾਂ ਆਪਾਂ ਦਿਓਰ ਭਰਜਾਈ ਬਣ ਗਏ ਨਾ। ਆਹੋ, ਦਿਓਰ ਭਰਜਾਈ ਬਣ ਗਏ।
ਆਜਾ ਮਨਪ੍ਰੀਤ।
ਸੋ ਕਰੈਕਟਰ ਦਾ। ਲਓ ਜੀ, ਚੰਨੀ ਰੁੜਕੀ ਹੀਰਾ।
ਠੀਕ ਆ, ਤੇ ਲਓ ਜੀ, ਸਾਡੀ ਮਨਪ੍ਰੀਤ ਵੀ ਪਹੁੰਚ ਗਈ ਆ, ਸਾਡੀ ਪਿਆਰੀ ਜਿਹੀ ਕੁੜੀ ਆ। ਸੋ ਇਹਦੀਆਂ ਵੀ ਜਿੰਨੀਆਂ ਮੂਵੀਜ਼ ਆਉਂਦੀਆਂ, ਤੁਸੀਂ ਬੜਾ ਪਿਆਰ ਦਿੰਦੇ ਹੋ, ਤੇ ਕੀ ਕਹਿਣਾ ਆਪਣੇ ਭੈਣ ਭਾਈਆਂ ਨੂੰ, ਮਨਪ੍ਰੀਤ?
ਬਸ ਭੈਣ ਭਾਈਆਂ ਨੂੰ ਕੀ ਕਹਿਣਾ, ਮੈਂ ਤਾਂ ਆਪ ਬਿਮਾਰ ਆ, ਕੁਛ ਸੁਣਦਾ ਜਾਣੀ।
ਨਹੀਂ ਨਹੀਂ, ਤੁਸੀਂ ਸਾਰੇ ਜਾਣੇ ਪਿਆਰ ਦਿੰਦੇ ਹੋ।
ਸਾਰਿਆਂ ਨੂੰ ਐਵੇਂ ਸਪੋਰਟ ਕਰਦੇ ਰਹੋ ਤੇ ਐਪਰੀਸ਼ੀਏਟ ਕਰਦੇ ਰਹੋ ਤਾਂ ਕਿ ਸਾਰੇ ਆਰਟਿਸਟ ਆਪਦੇ ਆਪਦੇ ਮੁਕਾਮ ਤੱਕ ਪਹੁੰਚ ਸਕਣ।
ਜੀ ਜੀ ਜੀ। ਤੇ ਇੱਧਰ ਸਾਡੇ ਭੂਆ ਜੀ, ਭੂਆ ਜੀ ਆ ਜਾਓ।
ਚੰਨੀ ਰੁੜਕੀ ਹੀਰਾ।
ਭੂਆ ਜੀ, ਆ ਜਾਓ, ਆ ਜਾਓ ਭਾਜੀ।
ਚੰਨੀ ਰੁੜਕੀ ਹੀਰਾ।
ਸਾਡੇ ਬਾਈ ਜੀ ਵੀ ਆਏ ਆ, ਚੰਨੀ ਰੁੜਕੀ ਹੀਰਾ ਵਾਲੇ, ਤੇ ਬਹੁਤ ਅੱਛੇ ਰਾਈਟਰ ਨੇ।
ਜਿਨ੍ਹਾਂ ਨੇ ਅਸੀਂ ਸ਼ੌਂਕ ਨੂੰ ਕਰਾਈਆਂ ਮੁੱਛਾਂ ਖੁੰਡੀਆਂ, ਲੋਕ ਵੈਲੀ ਕਹਿਣ ਲੱਗ ਗਏ, ਉਹਦੇ ਰਾਈਟਰ।
ਕਹਿਣ ਲੱਗ ਗਏ।
ਜਵੰਦੇ ਦਾ ਗਾਣਾ 24 ਦਿਨਾਂ ਚ ਲਾਈ ਤੇਰੇ ਨਾਲ ਯਾਰੀ, 25ਵੇਂ ਦਿਨ ਚ ਕਰਾ ਲਿਆ 26 ਦਾ ਪਰਚਾ। ਤੈਨੂੰ ਸੱਜਣ ਰੱਖਣੇ ਨਹੀਂ ਆਏ।
ਸੱਜਣ ਨਹੀਂ ਸੀ ਮਾੜਾ ਤੈਨੂੰ।
ਤੈਨੂੰ ਰੱਖਣੇ ਨਹੀਂ ਆਏ। ਲਾ।
ਗਾਣਿਆਂ ਦਾ ਕੋਈ ਅੰਤ ਨਹੀਂ ਹੈਗਾ, ਜਿੰਨੇ ਬਾਈ ਜੀ ਨੇ ਗਾਣੇ ਲਿਖੇ ਨੇ। ਔਰ ਇੱਕ ਗੱਲ ਹੋਰ ਸਭ ਤੋਂ ਵੱਡੀ ਹੈ, ਇਹਨਾਂ ਨੇ ਜਿੰਨੇ ਵੀ ਗਾਣੇ ਲਿਖੇ ਨੇ, ਸਾਰੇ ਹਿੱਟ ਹੋਏ ਨੇ, ਕਿਉਂਕਿ ਕਲਮ ਦੇ ਵਿੱਚ ਜਿਹੜਾ ਬਾਈ ਜੀ ਨੂੰ ਪਰਮਾਤਮਾ ਨੇ ਗੋਡ ਗਿਫਟ ਦਿੱਤਾ, ਤੇ ਮੈਂ ਕਹਿੰਦੀ ਹਾਂ ਵੀ ਮਾਲਕ ਇਹਨਾਂ ਨੂੰ ਹਮੇਸ਼ਾ ਤੰਦਰੁਸਤੀ ਬਖਸ਼ੇ, ਤਰੱਕੀ ਬਖਸ਼ੇ ਤੇ ਹਮੇਸ਼ਾ ਆਪਣੀਆਂ ਬੁਲੰਦੀਆਂ ਨੂੰ ਛੂਹਣ। ਤੇ ਇੱਧਰ ਸਾਡੇ ਭੂਆ ਜੀ, ਕਿਵੇਂ ਭੂਆ ਜੀ? ਠੀਕ ਹੋ? ਆਰੇ ਭੂਆ ਨਿਖਰੀ ਫਿਰਦੀ ਆ, ਫੇਸ਼ੀਅਲ ਤਾਜ਼ਾ ਤਾਜ਼ਾ ਕਰਾ ਕੇ ਆਈ ਆ ਪੱਕਾ।
ਉਹ ਨਹੀਂ।
ਤਾਜ਼ਾ ਤਾਜ਼ਾ ਕਰਾਇਆ ਭੂਆ ਨੇ।
ਰੱਬ ਨੇ ਫੇਸ਼ੀਅਲ ਕਰਕੇ ਭੇਜਿਆ ਹੋਇਆ।
ਹਰਦੀਪ ਵੀਰੇ ਆ ਜਾ।
ਇੱਧਰ ਮੇਰਾ ਭਰਾ ਮੇਰੇ ਏਰੀਏ ਤੋਂ ਹਰਦੀਪ ਵੀਰਾ, ਸਾਡੀ ਰਾਸ਼ੀ ਇੱਕ, ਸਤਿ ਸ਼੍ਰੀ ਅਕਾਲ ਵੀਰੇ। ਤੇ ਇਹਦੇ ਨਾਲ ਅਸੀਂ ਗਾਣਾ ਸ਼ੂਟ ਕੀਤਾ ਸੀ ਆਪਾਂ, ਹਨਾ?
ਹਾਂਜੀ, ਹਾਂਜੀ।
ਲੋਕੇਸ਼ਨ ਕਿਹੜੀ ਸੀ?
ਉਹ ਇੱਧਰ ਸੀਗੇ ਆਪਣੇ ਰਾਈਏ ਸ਼ਾਇਦ।
ਬਰਨਾਲੇ ਰਾਈਏ।
ਰਾਈਏ, ਰਾਈਏ, ਰਾਈਏ।
ਅਸੀਂ ਹਰਜੀਤ ਜੋਗਾ ਭਾਜੀ ਦਾ ਗਾਣਾ ਸ਼ੂਟ ਕੀਤਾ ਸੀ, ਉੱਥੇ ਮਿਲੇ ਸੀਗੇ ਤੇ ਬੜਾ ਵਧੀਆ ਬਾਈ। ਤੇ ਬਾਈ ਦੀਆਂ ਮੁੱਛਾਂ ਦੇਖਦੇ ਹੋ, ਪਰ ਕਹਿੰਦਾ ਨਿੰਬੂ ਖੜਦਾ ਹੈ ਬਾਬੇ, ਡਿੱਗਦਾ ਨਹੀਂ, ਖੜਦਾ ਹੈ। ਤਾਂ ਸਾਰੇ ਜਾਣੇ ਪਿਆਰ ਦਿਓ। ਔਰ ਇੱਕ ਗੱਲ ਹੋਰ ਆ, ਮਾਡਲਿੰਗ ਬਹੁਤ ਵਧੀਆ ਕਰਦੇ ਨੇ ਬਾਈ ਦੀ, ਜਿਹੜੀ ਲੁੱਕ ਆ ਨਾ ਉਹ ਬਹੁਤ ਘੈਂਟ ਹੈ, ਹਨਾ। ਔਰ ਤੁਸੀਂ ਮੁੱਛਾਂ ਦੇਖ ਸਕਦੇ ਹੋ, ਓਰੀਜਨਲ ਨੇ ਬਾਬੇ, ਐਦਾਂ ਹੀ ਨਹੀਂ ਹੈਗੀਆਂ, ਕਈ ਵਾਰ ਡੁਪਲੀਕੇਟ ਲੱਗੀਆਂ ਹੁੰਦੀਆਂ, ਓਰੀਜਨਲ ਨੇ। ਸੋ ਸਾਰੇ ਜਾਣੇ ਪਿਆਰ ਦਿਓ।
ਨਹੀਂ, ਬਸ ਭੈਣ ਭਰਾਵਾਂ ਦਾ ਪਿਆਰ ਹੀ ਹੈ, ਭੈਣ ਭਰਾਵਾਂ ਦਾ ਪਿਆਰ ਹੈ ਵੀਰੇ।
ਮਨਿੰਦਰ, ਮਨਿੰਦਰ, ਭੂਆ ਆ ਗਈ, ਆ ਗਈ।
ਭੂਆ ਤਾਂ ਆ ਗਈ।
ਹਾਂ।
ਨਾਲ ਬਲਜੀਤ ਨੂੰ ਲੈ ਕੇ ਆਈ ਐ।
ਅੱਛਾ।
ਰੁੱਸੀ ਬੈਠੀ ਸੀਗੀ ਘਰੇ।
ਅੱਛਾ।
ਇਹਨੇ ਪੈਰੀਂ ਹੱਥ ਲਵਾਏ ਨੇ ਸਾਤੋਂ ਕੋਈ।
ਲੈ ਭੂਆ, ਮੇਰੀ ਗੱਲ ਸੁਣ ਲੈ, ਇੱਧਰ ਆਈਂ, ਫੜੀਂ ਮਾੜਾ ਜਿਹਾ, ਇੱਧਰ ਆ ਜਾ, ਇੱਧਰ ਆ ਜਾ। ਮੇਰੀ ਗੱਲ ਸੁਣ ਭੂਆ।
ਜੱਸੀ।
ਗੱਲ ਸੁਣ ਭੂਆ, ਇੱਧਰ ਦੇਖ ਲੈ, ਰੁੱਸਣਾ ਤਾਂ ਦੇਖ ਹੈਗਾ ਹੀ ਆ।
ਹਾਂਜੀ, ਮਾੜਾ ਵਲੌਗ ਬਣਾ ਰੱਖੋ।
ਇੱਧਰ ਨੂੰ ਹੋ ਜਾ ਪੁੱਤ। ਤਿੰਨ ਜਵਾਕ ਵਿਆਹ ਲਏ, ਸਾਨੂੰ ਬੁਲਾਇਆ ਨਹੀਂ ਹੈਗਾ। ਤੇ ਹੁਣ ਤੂੰ ਗਈ ਆਂ ਤਾਂ ਕਰਕੇ ਆਈ ਆਂ, ਤੇ ਜੇ ਕਿਤੇ ਭੂਆ ਤੂੰ ਨਾ ਜਾਂਦੀ ਤੇ ਮੈਂ ਤਾਂ ਪੈਰ ਨਹੀਂ ਪਾਉਂਦੀ ਸੀ ਇੱਥੇ।
ਆਉਣਾ ਨਹੀਂ ਸੀ ਫਿਰ।
ਮੈਂ ਨਹੀਂ ਆਉਂਦੀ ਸੀ, ਮੈਂ ਨਹੀਂ ਆਉਂਦੀ ਸੀ ਵਿਆਹ ਤੇ।
ਬਸ ਕਰਤੀ, ਨੌਟੰਕੀ ਸ਼ੁਰੂ ਹੋਣੇ।
ਸਤਿ ਸ੍ਰੀ ਅਕਾਲ, ਕਿਵੇਂ ਆ ਪੁੱਤਰੀ?
ਠੀਕ ਆ?
ਠੀਕ ਆ। ਇੱਧਰ ਸਾਡਾ ਭਾਈ ਤਾਰੀ, ਇੱਧਰ ਆ ਜਾ ਤਾਰੀ। ਉਰੇ ਆ ਜਾ। ਬਹੁਤ ਜੋੜੀਆਂ ਪਹੁੰਚੀਆਂ ਹੋਈਆਂ ਨੇ। ਲੈ ਫਿਰ ਕੀ ਹੋ ਗਿਆ ਭਾਈ, ਖਾਸੀਆਂ ਜੋੜੀਆਂ ਪਹੁੰਚੀਆਂ ਹੋਈਆਂ ਨੇ। ਇਹਦਾ ਵੀ ਛੇਤੀ ਛੇਤੀ ਵਿਆਹ ਹੋਣਾ ਬਸ, ਤੇ ਖਾੜਾ ਮੇਰਾ ਹੀ ਲੱਗਣਾ। ਲਾਈਵ ਦੇ ਵਿੱਚ ਬੁੱਕ ਕਰ ਮੇਰਾ ਖਾੜਾ, ਇਹਦੇ ਵਿਆਹ 'ਚ ਖਾੜਾ ਮੈਂ ਲਵਾਂ, ਜੇ ਮੁੱਕਰ ਗਿਆ ਨਾ ਗੋਲੀ ਮੈਂ।
ਬਾਈ, ਕਰੈਕਟਰ ਜਿਹੜੇ ਬੰਦੇ ਹੈਗੇ ਨਾ, ਉਹੀ ਬਾਹਰ ਖੜੋ, ਬਾਕੀ ਅੰਦਰ ਆ ਜਾਓ, ਸਾਇਲੈਂਟ ਹੋ ਜਾਓ ਜਮੀ। ਆਹ ਹਲਵਾਈ ਲੈ ਕੇ ਨਹੀਂ ਆਇਆ?
ਇੰਦਰ ਸਰ ਨੂੰ ਠੰਡ ਲੱਗ ਰਹੀ ਕਿੱਡੀ।
ਓਏ, ਉਹ ਤਾਂ ਮੈਂ ਇੰਦਰ ਨੂੰ ਠੰਡ ਲੱਗ ਰਹੀ ਹੈ, ਦੇਖ ਇੰਦਰ ਨੇ ਕਿੱਡਾ ਭੂਰਾ ਲੈ ਰੱਖਿਆ, ਵੇਖੀਂ।
ਕਰਤਾ ਹਲਵਾਈ ਸਾਹਿਬ, ਕਰਤਾ ਲੈ ਕੇ ਨਹੀਂ ਆਏ?
ਆ ਭੂਆ ਕੋਲੇ ਪਰਸ ਰੱਖ ਲੈ।
ਹਲਵਾਈ ਸਾਹਿਬ, ਕਰਤਾ ਫੜਾਓ ਫਿਰ।
ਭੂਆ ਦੀ ਕਬੀਲਦਾਰੀ ਆ, 100 ਪਰਸ ਚ ਹੁੰਦੀਆਂ ਹੀ ਨੇ। ਟੂਮਾਂ ਨੇ ਕੱਲ
ਹਾਂ ਮੰਮੀ, ਜਿਹੜੇ ਆਪਾਂ ਹਾਂ
ਬਾਈ, ਮਾਈਕ ਪੂਰੇ ਕਰੋ, ਦਵਾਈ ਦੇ ਚਾਰੇ।
ਸਾਂਭ ਕੇ ਰੱਖੀ ਮੰਮੀ।
ਸਾਂਭੀਆਂ ਹੋਈਆਂ ਨੇ।
ਚਾਚੀ ਆਈ ਹੋਈ ਹੈਗੀ ਐਵੇਂ।
ਚਾਰੇ ਮਾਈਕ, ਲੈਪਟਾਪ ਕਿੱਥੇ ਆ?
ਝਾਕ ਲੈ, ਝਾਕ ਲੈ, ਕੋਈ ਗੱਲ ਨਹੀਂ। ਮਨਾ ਕੇ ਲਿਆਇਆ ਤੁਹਾਡੇ ਘਰ ਦੇ, ਐਵੇਂ ਨਹੀਂ ਆਈ।
ਹਰਮਨ, ਲੈਪਟਾਪ।
ਧੱਕੇ ਨਾਲ ਆਏ ਹੋ।
ਮਨਾ ਕੇ ਲਿਆਈ, ਮੈਂ ਤਾਂ ਪਹਿਲਾਂ ਪੈਰ ਨਹੀਂ ਪਾਇਆ ਸੀ, ਤਿੰਨ ਵਿਆਹ ਹੋ ਗਏ।
ਆ ਸਾਹਮਣੇ ਲੈ ਕੇ।
ਹਾਂ।
ਧੱਕੇ ਨਾਲ ਆਏ ਹੋ।
ਕੋਈ ਨਹੀਂ।
ਅਸੀਂ ਤੁਹਾਡੇ ਘਰ ਉਂਝ ਨਹੀਂ ਵੜਦੇ।
ਵੜ ਕੇ ਮੈਂ ਕਿਹੜਾ ਰਾਜੀ ਸੀ, ਭੂਆ ਲੈ ਕੇ ਆਈ ਆ।
ਭੂਆ ਲੈ ਕੇ ਆਈ, ਅਸੀਂ ਤਾਂ ਨਹੀਂ ਆਉਂਦੇ।
ਕੋਈ ਨਹੀਂ, ਫਿਰ ਗਾਂਹ ਤੋਂ ਸਹੀ।
ਮੈਂ ਅਸੀਂ ਵੜ
ਚੱਲ।
ਕੱਟ ਲੈ ਜਿਹੜੇ ਦੋ ਦਿਨ ਕੱਟਣੇ ਨੇ।
ਕੋਈ ਨਹੀਂ, ਇਹ ਤਾਂ ਪੇਚਾ ਪਿਆ ਦੱਸੂ ਕੌਣ ਕੱਟਦੀ ਆ, ਮੈਂ ਜਾਂ ਤੂੰ।
ਕੋਈ ਨਹੀਂ, ਮੈਂ ਹੀ ਗੁੱਤਨੀ ਫੜ ਕੇ ਬਾਹਰ ਕੱਢ।
ਕੋਈ ਨਹੀਂ।
ਇਹਦੇ ਨਾਲ ਦਾ ਹੀ ਹੈ।
ਅਰਸ਼, ਆ ਰਾ।
ਆ ਚੱਕਿਓ, ਆ ਚੱਕੋ ਭਈਆ।
ਇੱਧਰ ਦੇਖ ਲਓ ਜੀ, ਵਿਆਹ ਦਾ ਪੂਰਾ ਸੀਨ ਆ ਤੇ ਹਲਵਾਈ ਦੇਖ ਲਓ ਸਾਡੇ ਸਬਜ਼ੀਆਂ ਪਾਣੀ।
ਆ ਚੱਕਿਓ, ਚੱਕਿਓ, ਉਹ ਦੇਖੋ।
ਉਧਰ ਸਾਡਾ ਵੈਂਟੂ ਭਾਈ ਪੂਰਾ ਤਿਆਰ ਹੋਇਆ ਬੈਠਾ, ਰੈਡੀ ਸ਼ੈਡੀ ਹਨਾ। ਯਾਰ ਬੜਾ ਸਵਾਦ ਆ ਰਿਹਾ, ਬੜਾ ਘੈਂਟ ਲੱਗ ਰਿਹਾ ਹਨਾ, ਬੜੀ ਘੈਂਟ ਗੱਲਬਾਤ ਲੱਗ ਰਹੀ ਆ।
ਉਹਦਾ ਇੱਧਰਲਾ
ਲਾਲਾ ਜੀ, ਲਾਲਾ ਜੀ, ਠੀਕ ਹੋ? ਵਧੀਆ ਵਧੀਆ। ਲਾਲਾ ਜੀ, ਹੁਣ ਸਾਡੇ ਵਿਆਹ ਦੇ ਵਿੱਚ ਤੁਸੀਂ ਫੇਰ ਆ ਗਏ।
ਤੇ ਵਿਆਹ ਦੇ ਵਿੱਚ ਸੱਦਿਆ ਤਾਂ ਆਏ ਹੈਗੇ।
ਅੱਛਾ।
ਕੋਈ ਥੋੜੂ ਤੁਰੇ ਫਿਰ।
ਓਹੋ, ਤੇਰਾ ਸਭ ਮੇਰੀ ਗੱਲ ਸੁਣ, ਫੇਰ ਕਰ ਲਾਂਗੇ ਪੈਸਿਆਂ ਦਾ ਲੈਣ ਦੇਣ, ਵਿੱਚ ਹੀ ਆ ਗਿਆ।
ਨਾ ਨਾ, ਫੇਰ ਕੌਣ ਦੇਖਦਾ ਅੱਜ ਕੱਲ੍ਹ?
ਲੈ ਦੇਖ ਲੈ, ਦੇਖ ਲੈ ਲਾਲਾ, ਇਤਬਾਰ ਕਰੀਦਾ ਹੁੰਦਾ, ਇੱਥੇ ਹੀ ਰਹਿੰਦੇ, ਜੁੱਲੀ ਚੱਕ ਨਹੀਂ ਹੈਗੇ। ਬੰਤ, ਬੰਤ ਕਿੱਥੇ ਆ?
ਅਸੀਂ ਲੜਦੇ ਪਏ ਸੀ।
ਉਹ ਨਹੀਂ ਲੜਨਾ। ਹੋਰ ਬੰਤ ਕਿਵੇਂ?
ਹਾਂ।
ਛੱਡੀ ਹੋਵੇ।
ਹੋਏ ਹੋਏ।
ਤੇਰਾ ਮੈਂ ਗੱਲ ਚਲੋ ਮਾਰ ਦੂੰ ਮੈਂ ਤੇਰਾ ਦੋ ਹਿੱਸੇ ਕਰ ਦੂੰ ਗੱਲ ਦੇ ਮੈਂ।
ਬਿਨਾਂ ਬੋਲਿਆ ਨਾ ਕਰ।
ਇੱਧਰ
ਬੰਤ ਲੜਦਾ ਕਾਹਤੋਂ? ਮੇਰੀ ਗੱਲ ਸੁਣ, ਕਾਹਤੋਂ ਲੜਦਾ ਹੈ?
ਉਹ ਫਿਰ ਤੂੰ ਕਰ।
ਮੈਂ ਠੀਕ ਆ, ਤੂੰ ਦੱਸ ਤਾਇਆ ਕਿਵੇਂ, ਠੀਕ ਆ?
ਵਧੀਆ ਪੁੱਤ, ਬੱਚ ਗੰਨੇ ਕੱਟੀ ਜਾਂਦਾ, ਤੈਨੂੰ ਪਤਾ ਦੇਖ ਲੈ ਗੱਲ ਤੇ ਤੇਰੀ ਪਈਆ ਨਹੀਂ।
ਓਹ, ਦੂਜਾ ਪਾਸਾ ਕਰ ਲੈ। ਹੁਣ ਹੁੰਦਾ ਹੀ ਨਹੀਂ ਹੁੰਦਾ। ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ। ਤੂੰ ਨਾ ਠੰਡ ਨਾ ਲਵਾ ਲਈ ਕੋਈ, ਬਾਹਾਂ ਵਾਲੀ ਕੋਟੀ ਪਾ ਲੈ ਕੋਈ। ਲੈ ਦੇਖ ਲੈ, ਮਾਲ ਤਾਂ ਨਹੀਂ ਖਾਧਾ ਕਿਤੇ?
ਨਰਾਲੇ ਬਾਬੇ।
ਮਾਲ। ਮੇਰੀ ਗੱਲ ਸੁਣ, ਜਦੋਂ ਦੋ ਸਿਆਣੇ ਗੱਲ ਕਰਦੇ ਹੁਣ ਨਹੀਂ ਵਿੱਚ ਪੰਗੇ ਲੈਂਦੇ, ਨਹੀਂ।
ਸਿਆਣਾ ਕਿਹੜਾ ਤੁਹਾਡੇ ਕੋਲ?
ਇਹ ਵਿੱਚ ਰੱਖੀ ਕਹਿੰਦਾ ਹੀ ਰੱਖੀ, ਮੈਨੂੰ ਹੁਣੇ ਫੜਾ ਦੇ।
ਚਲੋ ਸਾਈਡ ਤੇ ਹੋਈਏ, ਸ਼ੂਟ ਸ਼ੁਰੂ ਹੋ ਗਿਆ।
ਜਮਾ ਸਾਇਲੈਂਟ ਹੋ ਜਾਓ।
ਕੀ ਹੋ ਗਿਆ ਬੰਤ? ਵੇ ਬੰਤ, ਮੂੰਹ ਸੰਭਾਲ ਕੇ ਬੋਲਿਆ ਕਰ, ਵਿਆਹ ਵਾਲਾ ਦਿਨ ਹੈ।
ਹੈਲੋ, ਆ ਬਲੌਗ ਨੂੰ ਬੰਦ ਕਰੀ ਅਸੀਂ ਬੱਬਲ।